Kaur Preet ਦਾ ਜਿਹੜਾ ਲੇਟੈਸਟ podcast ਆਇਆ ਹੈ, ਉਹਨਾਂ ਦੇ ਵਕੀਲ ਨੇ ਐਕਸ਼ਨ ਲਿੱਤਾ ਆ ਤੇ ਕਿਹਾ ਡੈਫਾਮੇਸ਼ਨ ਕੇਸ ਪਾਇਆ ਜਾਵੇਗਾ, ਜਿਨ੍ਹਾਂ ਨੇ ਉਹ ਇੰਟਰਵਿਊ ਲਿੱਤਾ ਸੀ ਤੇ ਸਾਡੇ ਜਿਹੜੇ ਕਲਾਇੰਟ ਨੇ ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਯਾਨੀ ਕਿ Kaur Preet ਨੂੰ। ਜ਼ੀਰੋ ਤਿੰਨ ਸੌ ਵਾਲੇ arvi shergill ਦੇ ਭਰਾ ਗੁਰਵੀਰ ਸ਼ੇਰਗਿੱਲ ਨੇ ਵੀਡੀਓ ਪਾ ਕੇ ਇੱਕ ਹੋਰ ਖੁਲਾਸਾ ਕੀਤਾ ਆ ਕਿ ਉਹਨਾਂ ਤੇ ਦੋ ਕਰੋੜ ਦਾ ਦਾਅਵਾ ਕੀਤਾ ਗਿਆ ਹੈ। ਪਹਿਲਾਂ ਤੁਸੀਂ ਇੱਕ ਵਾਰੀ ਇਹ ਵੀਡੀਓ ਸੁਣੋ।
ਹਾਂਜੀ ਬਾਬੇ, ਕਿਵੇਂ ਹੋ ਜੀ? ਆਪਣੇ ਨਾ ਪੰਜਾਬ 'ਚ ਮੁੱਦਾ ਚੱਲ ਰਿਹਾ ਨਵਾਂ। ਵੈਸੇ ਤਾਂ ਆਪਣੇ ਬੰਦੇ ਜਿੱਧਰ ਨੂੰ ਹੁੰਦੇ ਉੱਧਰ ਨੂੰ ਹੋ ਤੁਰਦੇ ਆ, ਤੇ ਹੁਣ ਨਵਾਂ ਮੁੱਦਾ ਚੱਲ ਰਿਹਾ ਪੈਂਤੀ ਲੱਖ ਵਾਲਾ। ਸਾਰੇ ਪਾਸੇ ਪੈਂਤੀ ਲੱਖ ਪੈਂਤੀ ਲੱਖ ਹੋਈ ਪਈ ਆ, ਜਿੱਧਰ ਮਰਜ਼ੀ ਦੇਖ ਲਓ। ਤੇ ਉਹ ਸਾਡੇ ਵਾਲੇ ਚੋਬਰ ਨੇ ਯਾਰ ਪੈਂਤੀ ਲੱਖ ਵਾਲੀ ਆ ਵੀਡੀਓ ਜੀ ਤੇ ਕੀ ਬਣਾਈ, ਉਹ ਵਾਲਾ ਪੈਂਤੀ ਲੱਖ ਦਾ ਕੀ ਦੇਣਾ ਸੀਗਾ, ਉਹਨਾਂ ਨੇ ਸਾਡੇ ਤੋਂ ਦੋ ਕਰੋੜ ਦੀ ਡਿਮਾਂਡ ਕਰ ਲਈ। ਮੈਂ ਹੁਣੇ ਹੁਣੇ ਦੇਖ ਕੇ ਹਟਿਆ ਲੀਗਲ ਨੋਟਿਸ ਜਿਹਾ, ਦੋ ਕਰੋੜ ਰੁਪਈਆ ਸਾਡੇ ਕੋਲੋਂ। ਉਹ ਭੂਲ ਜਾਵੇ ਦੋ ਕਰੋੜ ਵੀ ਅਸੀਂ ਕਦੇ ਵੀ ਨਹੀਂ। ਪਰ ਯਾਰ ਕਮਾਲ ਆ, ਜਿਹੜੇ ਦੇਣੇ ਆ ਉਹਦਾ ਪੈਸੇ ਦੇਣੇ ਬਣਦੇ ਆ ਨਾ। ਹੁਣ ਵਿਆਜ ਤੁਸੀਂ ਲਾ ਕੇ ਤੁਸੀਂ ਮੋੜਨੇ ਕਿਸੇ ਨੂੰ ਪੈਸੇ, ਤੁਸੀਂ ਤਾਂ ਸਾਡੇ ਤੋਂ ਡਿਮਾਂਡ।
ਤੁਸੀਂ ਦੇਖ ਲਈ ਹੈ ਗੁਰਵੀਰ ਸ਼ੇਰਗਿੱਲ ਦੀ ਇਹ ਵੀਡੀਓ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਦੋ ਕਰੋੜ ਦਾ ਨੋਟਿਸ ਭੇਜਿਆ ਆ ਉਹਨਾਂ ਦੇ ਵੱਲੋਂ ਕਿ ਸਾਨੂੰ ਡਿਫੇਮ ਕੀਤਾ ਗਿਆ ਆ। ਸੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ ਅਤੇ ਪੰਜਾਬ ਦੀਆਂ ਹੋਰ ਖਬਰਾਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜੇਕਰ ਤੁਸੀਂ YouTube ਤੇ ਵੀਡੀਓ ਦੇਖ ਰਹੇ ਹੋ ਤਾਂ YouTube ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।